ਆਪਣਾ ਹੋਸਟ ਬਾਬਾ ਜੀ, save historical places of Pakistan, save gurdwaras and temples of Pakistan, culture and heritage of Pakistan, punjabi culture and heritage heritage photographers and photography ਤਮਾਮ ਪੇਜਿਸ ਨੂੰ ਲੈ ਕੇ ਅੱਜ ਮੈਂ ਪਹੁੰਚਿਆ ਵਾਂ ਨਾਰਥ ਵੈਸਟ ਦੇ ਇੱਕ ਐਸੇ ਏਰੀਏ ਦੇ ਵਿੱਚ ਜਿਹਦੇ ਨਾਲ ਬਹੁਤ ਜ਼ਿਆਦਾ ਸਾਰੇ ਲੋਕਾਂ ਦੀਆਂ ਯਾਦਾਂ ਜੁੜੀਆਂ ਹੋਣਗੀਆਂ, ਸਪੈਸ਼ਲੀ ਥਾਪਰ ਸਾਹਿਬ ਔਰ ਸੁਭਾਸ਼ ਡਬੜਾ ਸਾਹਿਬ ਜਿਹੜੇ ਕਿ ਪਿੰਡੀ ਗੇਬ ਨਾਲ ਬਿਲੋਂਗ ਕਰਦੇ ਸਨ। ਉੱਥੇ ਦਾ ਕਲਚਰ ਐਂਡ ਹੈਰੀਟੇਜ ਦਿਖਾਉਣ ਵਾਸਤੇ ਅੱਜ ਮੈਂ ਪਹੁੰਚ ਗਿਆ ਵਾਂ ਫਤਿਹ ਜੰਗ ਤੋਂ ਪਿੰਡੀ ਗੇਬ ਦੇ ਦਰਮਿਆਨ ਚ ਡੁਰਨਾਲ ਹੈ। ਡੁਰਨਾਲ ਤੋਂ ਤਕਰੀਬਨ ਸਤਾਰਾਂ ਕਿਲੋਮੀਟਰ ਦੇ ਫਾਸਲੇ ਦੇ ਉੱਤੇ ਈਸਟ ਵਾਲੀ ਸਾਈਡ ਤੇ ਤੁਸੀਂ ਸਮਝ ਲਓ, ਈਸਟ ਸਾਊਥ ਵਾਲੀ ਸਾਈਡ ਦੇ ਉੱਤੇ ਮੈਂ ਪਹੁੰਚ ਗਿਆ ਵਾਂ ਗੰਡਾਕਾਸ ਪਿੰਡ ਦੇ ਵਿੱਚ। ਗੰਡਾਕਾਸ ਪਿੰਡ ਦੇ ਵਿੱਚ ਇੱਕ ਖਾਸ ਖਾਸੀਅਤ ਹੈ ਵੇ ਕਿ ਇਸ ਪਿੰਡ ਦੇ ਵਿੱਚ ਅੱਜ ਵੀ ਕਲਚਰ ਐਂਡ ਹੈਰੀਟੇਜ ਜਿਹੜਾ ਇੰਨਾ ਕੁ ਰਿਚ ਹੈ ਕਿ ਤੁਸੀਂ ਦੇਖੋਗੇ ਤੇ ਹੈਰਾਨ ਹੋ ਜਾਓਗੇ। ਪਰਸ਼ੀਅਨ ਵੀਲ ਵੈਲ ਜਿਹੜਾ ਕਿ ਅੱਜ ਤੋਂ ਪੱਚੀ ਸੌ ਸਾਲ, ਪੱਚੀ ਸੌ ਇਅਰਸ ਅਗੋ ਆਪਰੇਟ ਹੁੰਦਾ ਸੀ, ਉਹ ਅੱਜ ਵੀ ਇੱਥੇ ਆਪਰੇਟ ਹੋ ਰਿਹਾ ਔਰ ਸੇਮ ਕੰਡੀਸ਼ਨ ਦੇ ਵਿੱਚ ਵੁਡਨ ਬਣਿਆ ਹੋਇਆ ਹੈ, ਨਾਲ ਮਿੱਟੀ ਦੇ ਜਿਹੜੇ ਨੇ tinda ਨੇ ਔਰ ਉਹ ਹਲੇ ਤੱਕ ਮੌਜੂਦ ਨੇ। ਬਹੁਤ ਜ਼ਿਆਦਾ ਸਾਰੇ ਲੋਕਾਂ ਨੇ ਮੈਨੂੰ ਕਿਹਾ ਕਿ ਤੁਸੀਂ ਇਹ ਕੋਈ ਪੁਰਾਣੀ ਪਿਕਚਰ ਅੱਸੀਆਂ ਦੀ ਚੁੱਕ ਕੇ ਲਾਤੀ, ਨੱਬੇ ਦੀ ਚੁੱਕ ਕੇ ਲਾ ਦਿੱਤੀ ਹੈ। ਮੈਂ ਗਲਤ ਕੰਮ ਨਹੀਂ ਕਰਦਾ, ਮੈਂ ਹਮੇਸ਼ਾ ਰੀਅਲ ਸੋਰਸਿਸ ਉੱਤੇ ਕੰਮ ਕਰਨਾ ਵਾਂ, ਪ੍ਰਾਇਮਰੀ ਸੋਰਸ ਢੂੰਡਣਾ ਵਾਂ, ਫਿਰ ਉਸ ਤੋਂ ਬਾਅਦ ਅੱਗੇ ਆਉਣਾ ਵਾਂ। ਆਓ ਮੈਂ ਤੁਹਾਨੂੰ ਦਿਖਾਣਾ ਵਾਂ ਕਿ ਕਿਸ ਤਰੀਕੇ ਨਾਲ ਪਰਸ਼ੀਅਨ ਵੀਲ ਵੈਲ ਜਿਹੜਾ ਸੀ ਆਪਰੇਟ ਹੁੰਦਾ ਸੀ, ਲੱਕੜੀ ਦੇ ਵਿੱਚ ਹੁੰਦਾ ਸੀ, ਜਿਹੜਾ ਕਿ ਹਜ਼ਾਰ ਇਅਰਸ ਅਗੋ ਵਾਲਾ ਖੂਹ ਹੈ। ਉਹੀ ਖੂਹ ਮੇਰੇ ਵਸਦੇ ਖੂਹ ਪੰਜਾਬ ਦੇ, ਮੈਂ ਅਕਸਰ ਕਹਿਣਾ ਵਾਂ ਮੇਰੇ ਖੂਹ ਜਿਹੜੇ ਨੇ ਅੱਜ ਵੀ ਵਸਦੇ ਨੇ। ਆਓ ਇਮਰਾਨ ਅੱਗੇ। ਇਹ ਦੇਖੋ, ਇਹ ਉਹ ਜਿਹੜਾ ਪੁਰਾਣਾ ਜਿਹੜਾ ਐਂਸ਼ੀਅੰਟ ਜਿਹੜਾ ਚੱਕਾ ਹੈ ਉਹਦਾ, ਉਹ ਵਾਲਾ ਹਲੇ ਵੀ ਚੱਲ ਰਿਹਾ ਹੈ, ਉਸੇ ਤਰ੍ਹਾਂ ਹੀ ਚੱਲ ਰਿਹਾ ਜਿਸ ਤਰ੍ਹਾਂ ਕਿ ਪੱਚੀ ਸੌ ਇਅਰਸ ਅਗੋ ਵੀ ਪੰਜਾਬ ਦੇ ਅੰਦਰ ਜਿਹੜੀ ਹੈ ਇਹ ਚੀਜ਼ ਚੱਲ ਰਹੀ ਸੀ, ਉਹੀ ਚੀਜ਼ ਜਿਹੜੀ ਹੈ, ਸਿਰਫ ਫਰਕ ਇੰਨਾ ਆਇਆ ਕਿ ਆਕਸ ਦੀ ਜਗ੍ਹਾ, ਬਲਦ ਦੀ ਜਗ੍ਹਾ ਔਰ ਦਾਂਦ ਦੀ ਜਗ੍ਹਾ ਦੇ ਉੱਤੇ ਜਿਹੜਾ ਉਹ ਅਸੀਂ ਇਹਨੂੰ ਇਸ ਵੇਲੇ ਡੰਕੀ ਨੂੰ ਇਸਤੇਮਾਲ ਕਰ ਰਹੇ ਹਾਂ ਇੱਥੇ, ਕਿਉਂਕਿ ਹਰ ਘਰ ਦੇ ਵਿੱਚ ਬਲਦ ਜਿਹੜਾ ਮੌਜੂਦ ਨਹੀਂ ਹੁੰਦਾ। ਔਰ ਇਹ ਜ਼ਰਾ ਇਸ ਪਾਸੇ ਇਮਰਾਨ ਕਿਉਂ, ਇਹ ਦੇਖੋ, ਇਹ ਦੇਖੋ ਜ਼ਰਾ, ਇਹ ਉਹੀ ਮਿੱਟੀ ਦੀਆਂ tinda ਨੇ ਜਿਹੜੀਆਂ ਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਮਿੱਟੀ ਦੀਆਂ tinda ਜਿਹੜੀਆਂ ਨੇ ਸਾਡੇ ਪੰਜਾਬ ਦੇ ਵਿੱਚ ਅੱਜ ਵੀ ਮੌਜੂਦ ਨੇ ਔਰ ਉਹ ਕਿਸ ਤਰੀਕੇ ਨਾਲ ਆਪਰੇਟ ਹੁੰਦੀਆਂ ਨੇ ਉਹ ਤੁਸੀਂ ਦੇਖ ਲਵੋ। ਮਾਡਰਨ ਖੂਹ, ਮਾਡਰਨ ਮੋਟਰਾਂ। ਇਹ ਦੇਖੋ ਤੁਸੀਂ, ਕੁਝ ਲੋਕ ਕਹਿੰਦੇ ਨੇ ਕਿ ਨਾਰਥ ਵੈਸਟ ਪੰਜਾਬ ਜਾਂ ਪਾਕਿਸਤਾਨੀ ਪੰਜਾਬ ਨੇ ਤਰੱਕੀ ਨਹੀਂ ਕੀਤੀ। ਤਰੱਕੀ ਕੀਤੀ ਹੈ, ਲੇਕਿਨ ਕੁਝ ਲੋਕ ਆਪਣੇ ਕਲਚਰ ਐਂਡ ਹੈਰੀਟੇਜ ਨੂੰ ਛੱਡਣ ਵਾਸਤੇ ਤਿਆਰ ਨਹੀਂ ਹੈ। ਉਸ ਦਾ ਇਹ ਮਕਸਦ ਨਹੀਂ ਕਿ ਤਰੱਕੀ ਨਹੀਂ ਹੋਈ। ਇਹ ਦੇਖੋ ਤੁਸੀਂ, ਨਾਲ ਸੇਮ ਟਾਈਮ ਦੇ ਉੱਤੇ ਮੋਟਰ ਵੀ ਲੱਗੀ ਹੋਈ ਹੈ, ਪੀਟਰ ਇੰਜਨ ਵੀ ਪਿਆ ਹੋਇਆ ਛੋਟਾ ਜਿਹਾ। ਇਹ ਦੇਖੋ, ਇਸ ਨੂੰ ਵੀ ਚਲਾਇਆ ਜਾਂਦਾ ਹੈ, ਲੇਕਿਨ ਇਹਦੀ ਜਿਹੜੀ ਮੰਗ ਹੈ ਉਹ ਆਪਣੀ ਜਗ੍ਹਾ ਦੇ ਉੱਤੇ ਹੈ। ਇੱਕ ਖੂਹ ਦੇ ਵਿੱਚ ਤੁਸੀਂ ਦੇਖੋ ਕਿ ਟ੍ਰੈਡੀਸ਼ਨਲੀ ਜਿਹੜਾ ਥਾਊਜ਼ੈਂਡ ਇਅਰਸ ਅਗੋ ਤੋਂ ਚੱਲਣ ਵਾਲਾ ਖੂਹ ਹੈ, ਟਿੰਡਾਂ ਵਾਲਾ ਖੂਹ ਹੈ, ਉਹ ਚੱਲਦਾ ਪਿਆ। ਔਰ ਦੂਸਰੇ ਪਾਸੇ ਤੁਸੀਂ ਦੇਖੋ ਕਿ ਤੁਹਾਨੂੰ ਇਹ ਮਾਡਰਨ ਮੋਟਰ ਵੀ ਨਜ਼ਰ ਆ ਰਹੀ ਹੈ। ਇਸ ਵਾਸਤੇ ਕਮੀ ਸੋਰਸਿਸ ਦੀ ਨਹੀਂ ਹੈ ਜਾਂ ਕੁਝ ਵੀ। ਮੈਂ ਸਿਰਫ ਇਹੀ ਕਹਿ ਰਿਹਾ ਵਾਂ ਕਿ ਮੈਂ ਬਾਰ-ਬਾਰ ਲੋਕਾਂ ਨੂੰ ਕਹਿਣਾ ਵਾਂ ਕਿ ਸਾਡੇ ਲੋਕ ਜਿਹੜੇ ਨੇ ਕਲਚਰ ਐਂਡ ਹੈਰੀਟੇਜ ਨੂੰ ਛੱਡਣ ਵਾਸਤੇ ਤਿਆਰ ਨਹੀਂ ਹੈ, ਔਰ ਖਾਸ ਕਰਕੇ ਇਹ ਇਲਾਕਾ ਕਲਚਰ ਐਂਡ ਹੈਰੀਟੇਜ ਵਾਸਤੇ ਤੇ ਇੰਨਾ ਪਪੂਲਰ ਹੈ ਕਿ ਜਿੰਨੀ ਤੁਹਾਡੀ ਸੋਚ ਹੈ। ਇਹ ਉਹੀ ਐਂਸ਼ੀਅੰਟ ਪੋਰਸ ਸਟੋਨ ਦੇ ਨਾਲ ਬਣਿਆ ਹੋਇਆ ਹੈ। ਵੇਖੋ ਤੁਸੀਂ, ਪੋਰਸ ਸਟੋਨ ਦੇ ਨਾਲ ਬਣੇ ਹੋਏ ਖੂਹ ਨੇ ਇਹ। ਇਹ ਦੇਖੋ ਤੁਸੀਂ, ਇਹ ਮਿੱਟੀ ਦੀਆਂ ਟਿੰਡਾਂ ਕਿਸ ਤਰੀਕੇ ਨਾਲ ਜਾਂਦੀਆਂ ਨੇ ਵਿੱਚ ਔਰ ਇਹ ਫਿਲ ਹੋ ਕੇ ਵਾਪਸ ਆ ਰਹੀਆਂ ਨੇ। ਕਿਉਂਕਿ ਮੇਰੀ ਰਿਸਰਚ ਜਿਹੜੀ ਹੈ ਪੰਜਾਬ ਦੇ ਉੱਤੇ ਔਰ ਸਪੈਸ਼ਲੀ ਨਾਰਥ ਵੈਸਟ punjab ਪਾਕਿਸਤਾਨ ਦੇ ਅੰਦਰ ਹੈ, ਤੇ ਸੋ ਮੈਂ ਉਹ ਚੀਜ਼ਾਂ ਸਾਹਮਣੇ ਲੈ ਕੇ ਆਉਣਾ ਵਾਂ ਜਿਹੜੀਆਂ ਕਿ ਪਹਿਲੇ ਕਿਸੇ ਨੇ ਨਾ ਵਿਖਾਈਆਂ ਹੋਣੀਆਂ। ਮੇਰਾ ਦਾਅਵਾ ਹੈ ਕਿ ਟਿੰਡਾਂ ਵਾਲਾ ਖੂਹ ਜਿਹੜਾ ਹੈ, ਟਿੰਡਾਂ ਵਾਲਾ ਖੂਹ ਜਿਹਨੂੰ ਕਿਹਾ ਜਾਂਦਾ ਸੀ, ਉਹ ਓਰੀਜਨਲ ਫਾਰਮ ਦੇ ਵਿੱਚ ਅੱਜ ਮੈਂ ਪਹਿਲੀ ਵਾਰੀ ਦਿਖਾ ਰਿਹਾ ਵਾਂ। ਹਾਂ, ਕਿਸ ਜਗ੍ਹਾ ਬਲੋਚਿਸਤਾਨ ਦੇ ਅੰਦਰ ਸ਼ਾਇਦ ਕੁਝ ਐਸੇ ਟਿੰਡਾਂ ਵਾਲੇ ਖੂਹ ਜਿਹੜੇ ਨੇ ਮੌਜੂਦ ਹੋਣ ਔਰ ਜਿੱਥੇ ਹਲੇ ਤੱਕ ਇਸ ਤਰ੍ਹਾਂ ਦਾ ਕੋਈ ਕਲਚਰ ਬਾਕੀ ਹੋਏਗਾ, ਲੇਕਿਨ ਪਾਕਿਸਤਾਨ ਦੇ ਬਾਕੀ ਜਿਹੜੇ ਮਾਡਰਨ ਪੰਜਾਬ ਹੈ ਉਸ ਵਿੱਚ ਤੇ ਇਹ ਚੀਜ਼ਾਂ ਨਾ ਨਾਪੈਦ ਨੇ। ਇਸ ਵੇਲੇ ਸਿਰਫ ਇਹ ਜ਼ਿਲ੍ਹਾ ਅਟਕ ਹੈ ਔਰ ਫਤਿਹ ਜੰਗ ਤੋਂ ਪਿੰਡੀ ਗੇਬ ਆਉਂਦਿਆਂ ਹੋਇਆਂ ਅਗਰ ਤੁਸੀਂ ਆਓ ਤੇ ਤੁਹਾਨੂੰ ਇਹ ਮੁਖ਼ਤਲਿਫ ਜਗ੍ਹਾ ਦੇ ਉੱਤੇ ਇਹੋ ਜਿਹਾ ਜਿਹੜਾ ਕਲਚਰ ਹੈ ਉਹ ਤੁਹਾਨੂੰ ਦੇਖਣ ਨੂੰ ਮਿਲੇਗਾ, ਔਰ ਲੋਕ ਜਿਹੜੇ ਨੇ ਆਪਣੀ ਸਕਾਫਤ ਨਾਲ ਜੁੜੇ ਹੋਏ ਆ ਔਰ ਆਪਣੇ ਵਿਰਸੇ ਨੂੰ ਕਦੀ ਨਾ ਖਤਮ ਹੋਣ ਦੇਣ ਵਾਲੇ ਨੇ। ਤੁਸੀਂ ਦੇਖੋ ਕਿ ਮੈਂ ਇਹਨੂੰ ਐਂਸ਼ੀਅੰਟ ਕਿਉਂ ਕਹਿ ਰਿਹਾ। ਐਂਸ਼ੀਅੰਟ ਦੇਖੋ ਤੁਸੀਂ ਕਿ ਇਹ ਇਹਦਾ ਜਿਹੜਾ ਇਹ ਚੱਕਾ ਹੈ ਪਿਓਰ ਵੁੱਡ ਦਾ ਹੈ, ਠੀਕ ਹੈ ਜੀ, ਇਹ ਵੀ ਵੁੱਡ ਹੈ। ਔਰ ਇਹ ਦੇਖੋ ਤੁਸੀਂ ਜਿਹੜਾ ਪਰਸ਼ੀਅਨ ਐਂਸ਼ੀਅੰਟ ਵੀਲ ਵੈਲ ਜਿਹੜਾ ਕਿ ਅੱਜ ਤੋਂ ਸੌ ਸਾਲ ਪੁਰਾਣੀ ਇੱਕ ਵੀਡੀਓ ਸੀ ਬ੍ਰਿਟਿਸ਼ ਦੀ, ਲਾਹੌਰ ਦੇ ਗਿਰਦ ਵਗਦੇ ਜਿਹੜੇ ਖੂਹ ਸਨ ਸੌ ਸਾਲ ਪਹਿਲੇ, ਉਹ ਇਸ ਤਰ੍ਹਾਂ ਦਾ ਚੱਕੇ ਉਹਦੇ ਤੇ ਚੱਲ ਰਹੇ ਸੀ। ਲੇਕਿਨ ਇਸ ਇਲਾਕੇ 'ਚ ਤੁਸੀਂ ਦੇਖੋ ਅੱਜ ਵੀ ਉਹ ਖੂਹ ਜਿਹੜੇ ਨੇ ਉਹ ਮੌਜੂਦ ਨੇ ਔਰ ਕਿਸ ਤਰੀਕੇ ਨਾਲ ਇਹ ਵਰਕ ਕਰ ਰਹੇ ਨੇ। ਔਰ ਇਸ ਇਹਦੇ ਤੁਸੀਂ ਦੇਖੋ ਤੁਸੀਂ ਆਇਰਨ ਦਾ ਯੂਜ਼ ਬਹੁਤ ਕਮ ਹੈ। ਇਹ ਇਹ ਦੇਖੋ ਤੁਸੀਂ ਉਹ ਵੁਡਨ ਜਿਹੜਾ, ਇਹ ਦੇਖੋ ਤੁਸੀਂ ਉਹ ਵੁਡਨ ਚੱਕਾ ਜਿਹੜਾ ਉਹ ਚੱਲ ਰਿਹਾ ਨਾਲ ਨਾਲ। ਮੈਂ ਹਾਂ ਤੁਹਾਡਾ ਆਪਣਾ ਹੋਸਟ ਬਾਬਾ ਜੀ ਔਰ ਤੁਸੀਂ ਦੇਖ ਰਹੇ ਹੋ punjabi culture and heritage. ਔਰ punjabi ਕਲਚਰ ਹੈਰੀਟੇਜ ਨੂੰ ਲੈ ਕੇ ਅੱਜ ਮੈਂ ਨਾਰਥ ਵੈਸਟ punjab ਦੇ ਵਿੱਚ ਆਇਆ ਵਾਂ, ਤਾਂ ਵੇਖਦੇ ਰਹੋ ਫਿਰ Save Historical Places of Pakistan, Save Gurdwaras and Temples of Pakistan, Punjab page, Culture and Heritage of Punjab ਔਰ punjabi ਕਲਚਰ ਐਂਡ ਹੈਰੀਟੇਜ। ਉਸ ਤੋਂ ਬਾਅਦ ਖਾਲਸਾ ਰਾਜ ਫੁੱਟਸਟੈਪਸ ਨੇ ਔਰ ਖਾਲਸਾ ਰਾਜ ਵਾਲ ਫ੍ਰੈਸਕੋ ਐਂਡ ਆਰਟਸ ਵਰਕ ਹੈ। ਇਹ ਤਮਾਮ ਪੇਜਿਸ ਨੇ ਮੇਰੇ, ਸ਼ਾਹਿਦ ਸ਼ਬੀਰ ਫੋਟੋਗ੍ਰਾਫੀ। ਮੈਂ ਲੈ ਕੇ ਆਵਾਂਗਾ ਅਸਲ ਔਰ ਸਹੀ ਔਰ ਦੇਸੀ ਉਹ ਚੀਜ਼ਾਂ ਜਿਹੜੀਆਂ ਕਿ ਕੋਈ ਨਹੀਂ ਦਿਖਾਏਗਾ।